ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ Prabhjot Kaur ਹੈ। ਮੈਂ ਸਾਂਝੀ ਸਿੱਖਿਆ ਸੰਸਥਾ ਦੇ ਵਿੱਚ ਕੰਮ ਕਰ ਰਹੀ ਹਾਂ ਤੇ ਸਾਨੂੰ ਪ੍ਰੋਜੈਕਟ ਮਿਲਿਆ ਸੀਗਾ ਕਰਾਫਟ ਐਂਡ ਕਲਚਰ, ਤੇ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਸੀਗੇ ਆਪਣੇ ਕਲਚਰ ਨੂੰ ਹੋਰ ਲੱਭਣ ਕਿ ਸਾਡਾ ਕਲਚਰ ਹੈ ਜਿਹੜਾ ਹੁਣ ਦੇ ਸਮੇਂ ਦੇ ਵਿੱਚ ਕਿੱਧਰ ਨੂੰ ਜਾ ਰਿਹਾ, ਕਿਸ ਤਰੀਕੇ ਨਾਲ ਉਹਦੇ ਵਿੱਚ ਤਬਦੀਲੀਆਂ ਆ ਰਹੀਆਂ ਨੇ। ਉਹਨੂੰ ਜਾਣਨ ਦੇ ਲਈ ਅਸੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਗਏ, ਰਿਸਰਚ ਕੀਤੀ, ਤਾਂ ਸਾਨੂੰ ਇਹ ਮਤਲਬ ਕਿ ਸਿੱਧ ਹੋਇਆ ਕਿ ਜੋ ਅਸੀਂ ਕਹਿ ਰਹੇ ਹਾਂ ਨਾ ਕਲਚਰ ਮਤਲਬ ਖਤਮ ਹੋ ਗਿਆ, ਤਾਂ ਜਦੋਂ ਅਸੀਂ ਜਾ ਕੇ ਪਿੰਡਾਂ ਦੇ ਵਿੱਚ ਪਤਾ ਕੀਤਾ ਨਾ, ਤਾਂ ਉੱਥੇ ਦਿਖਿਆ ਸਾਨੂੰ ਕਲਚਰ। ਤਾਂ ਹੁਣ ਸਾਨੂੰ ਮਤਲਬ ਸਾਡੀ ਜਿਹੜੀ ਧਾਰਨਾ ਬਣੀ ਹੋਈ ਸੀ, ਉਹ ਸਾਡੀ ਧਾਰਨਾ ਟੁੱਟ ਗਈ ਕਿ ਕਲਚਰ ਹੈ ਜਿਹੜਾ ਉਹ ਖਤਮ ਨਹੀਂ ਹੋਇਆ, ਉਹ ਸਮੇਂ ਦੇ ਅਨੁਸਾਰ ਚੇਂਜ ਹੋ ਗਿਆ। ਤਾਂ ਉਹਦੇ ਵਿੱਚ ਨਵੀਆਂ-ਨਵੀਆਂ ਟੈਕਨੋਲੋਜੀਜ਼ ਆ ਗਈਆਂ ਤੇ ਨਵੀਂ-ਨਵੀਂ ਸੋਚ ਜਿਹੜੀ ਆ, ਨਵੇਂ-ਨਵੇਂ ਕ੍ਰੀਏਟਿਵ ਆਈਡੀਆਜ਼ ਆ ਗਏ, ਜਿਹਦੇ ਨਾਲ ਹੁਣ ਨਵੇਂ ਤਰੀਕੇ ਨਾਲ ਕਲਚਰ ਨੂੰ ਜਿਹੜਾ ਡਿਫਾਈਨ ਕੀਤਾ ਜਾਂਦਾ ਜਾਂ ਕਰਾਫਟ ਬਣਾਇਆ ਜਾਂਦਾ। ਜਿਵੇਂ ਕੋਈ ਵੀ ਚੀਜ਼ ਮੰਨ ਲਓ, ਪਹਿਲਾਂ ਵਾਲੇ ਸਮਿਆਂ ਦੇ ਵਿੱਚ ਕੋਈ ਚੀਜ਼ ਆ ਜਿਹੜੀ ਉਹ ਹੱਥਾਂ ਨਾਲ ਬਣਾਈ ਜਾਂਦੀ ਸੀ, ਉਹਦੇ ਵਿੱਚ ਥੋੜ੍ਹੀ ਜਿਹੀ ਹੁਣ ਟੈਕਨੋਲੋਜੀ ਵੀ ਆ ਗਈ, ਕੁਛ ਉਹ ਆਪਣੇ ਹੱਥਾਂ ਨਾਲ ਕੰਮ ਵੀ ਕਰ ਰਹੇ ਨੇ, ਤਾਂ ਉਹ ਹੋਰ ਜ਼ਿਆਦਾ ਮਤਲਬ ਸੋਹਣੇ ਤਰੀਕੇ ਦਾ ਕੰਮ ਆ ਜਿਹੜਾ ਉਹ ਆਪਣੇ ਕੋਲ ਆਉਂਦਾ ਤੇ ਥੋੜ੍ਹੇ ਸਮੇਂ ਦੇ ਵਿੱਚ ਉਹ ਜਿਹੜੀ ਆਪਣੀ ਚੀਜ਼ ਆ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਆ। ਤਾਂ ਸਾਨੂੰ ਟੈਕਨੋਲੋਜੀ ਦਾ ਬਹੁਤ ਸਾਰਾ ਫਾਇਦਾ ਵੀ ਹੋਇਆ ਤੇ ਉਹਦੇ ਕੁਝ ਨੁਕਸਾਨ ਵੀ ਹੋਏ ਨੇ। ਇਹ ਸਾਨੂੰ ਪਿੰਡਾਂ ਵਿੱਚ ਜਾ ਕੇ ਪਤਾ ਲੱਗਿਆ ਹੈ।
ਗੁੱਡ। ਹੋਰ ਬੋਲ। ਬਹੁਤ ਸੋਹਣਾ ਬੋਲੇ ਸਾਰਿਆਂ ਤੋਂ ਚੌੜ ਤੋਂ ਚੌੜ ਚ। ਤੂੰ ਹਾਈਲਾਈਟ ਬੋਲ ਜੂਗੀ। ਕਿਹਦੇ ਤੇ ਬੋਲਣਾ ਸੀ ਤੂੰ?
ਮਿੱਟੀ ਦੇ ਚੱਕ।
ਮਿੱਟੀ ਦੇ?
ਚੱਕ।
ਘੁਮਿਆਰ ਵਾਲੇ ਬੋਲਦੇ ਨਾ।
ਘੁਮਿਆਰ ਵਾਲੇ। ਫਿਰ ਉਹ 'ਚ ਕੀ ਬੋਲੂੰਗੀ ਉਹ 'ਚ ਮੈਂ?
ਬੋਲ ਦੇ। ਯਾਰ ਤੂੰ ਇੰਨਾ ਕੁਛ ਕਰਕੇ ਆਈ ਆ।
ਉਹਨੇ ਸਾਰਾ ਕੁਝ ਤਾਂ ਕਰਤਾ, ਰਾਜ ਨੇ ਬੋਲਤਾ ਉਹਦੇ 'ਚ।
ਤੂੰ ਉਹਦੇ ਤੇ ਬੋਲ, ਮਸ਼ੀਨਾਂ ਤੇ ਉਹ ਤੇ ਬੋਲ। ਅਸੀਂ ਇੱਕ ਉਹਦੇ ਕੋਲੇ ਗਏ ਸੀ, ਦੇਖਿਆ ਵੀ ਪਹਿਲਾਂ ਜਿਹੜੀਆਂ ਆਹ ਤਰਖਾਣ ਹੁੰਦੇ ਸੀਗੇ ਤੇ ਉਹ ਸਾਰਾ ਕੁਝ ਹੱਥਾਂ ਨਾਲ ਕਰਦੇ ਸੀ, ਪਰ ਹੁਣ ਮਸ਼ੀਨੀ ਆ ਗਿਆ ਤੇ ਜਿਹਦੇ ਨਾਲ ਚੀਜ਼ਾਂ
ਤਰਖਾਣ। ਉਹ ਹੱਥਾਂ ਨਾਲ ਸਾਰਾ ਕੁਛ।
ਮੈਂ ਉਹੀ ਬੋਲ ਮੈਂ ਮਿੱਟੀ ਵਾਲਾ ਬੋਲੂੰਗੀ, ਘੜੇ ਵਾਲਾ।
ਬਦਲੀਆਂ ਤਾਂ ਹੈਗੀਆਂ, ਪਰ ਕੁਆਲਿਟੀ ਮਰ ਗਈ, ਕੁਆਲਿਟੀ ਮਰ ਗਈ, ਉਹ ਬੋਲਦੇ ਯਾਰ ਬਾਹਰ ਨਹੀਂ ਕਿਹੜਾ ਸਮਝ।
ਕਰਦਾ ਸ਼ੁਰੂ।
ਚੱਲ ਕਰ ਦੇ।
ਭੀੜ ਆਇਆ ਫਿਰ ਭੁੱਲ ਗਿਆ।
ਕੋਈ ਨਾ।
ਹਾਂਜੀ, ਤਾਂ ਇਸੇ ਤਰੀਕੇ ਦੇ ਨਾਲ ਹੀ ਅਸੀਂ ਨਾ ਇੱਕ ਮਤਲਬ ਕਿ ਜਿਹੜੇ ਮਿੱਟੀ ਦੇ ਬਰਤਨ ਬਣਾਉਂਦੇ ਹੁੰਦੇ ਨੇ, ਉਹ ਅੰਕਲ ਨੂੰ ਜਾ ਕੇ ਮਿਲੇ ਸੀ, ਤਾਂ ਉੱਥੇ ਸਾਨੂੰ ਬਹੁਤ ਚੀਜ਼ਾਂ ਸਿੱਖਣ ਨੂੰ ਮਿਲੀਆਂ ਕਿ ਸੋਚਦੇ ਤਾਂ ਰਹਿੰਦੇ ਆ ਵੀ ਹਾਂ ਮਸ਼ੀਨਰੀ ਆ ਗਈ, ਪਰ ਉਹਦੇ ਆਉਣ ਦੇ ਕਾਰਨ ਕੀ ਰਹੇ ਨੇ, ਉਹ ਚੀਜ਼ਾਂ ਬਾਰੇ ਅਸੀਂ ਕਦੇ ਸੋਚਿਆ ਨਹੀਂ। ਪਰ ਜਾ ਕੇ ਉੱਥੇ ਡੈਪਥ ਦੇ ਵਿੱਚ ਜਾਣਿਆ ਤਾਂ ਸਾਨੂੰ ਪਤਾ ਲੱਗਿਆ ਕਿ ਜਿਵੇਂ ਕਿ ਵੀ ਪਹਿਲਾਂ ਦੇ ਸਮਿਆਂ ਦੇ ਵਿੱਚ ਮਿੱਟੀ ਦੇ ਚੱਕ ਹੁੰਦੇ ਸੀ ਜਿਹਦੇ ਵਿੱਚ ਭਾਂਡੇ ਬਣਾਉਂਦੇ ਸੀ ਜਿਹਦੇ ਉੱਤੇ, ਹਨਾ, ਤਾਂ ਉਹ ਕਿਉਂ ਹੁੰਦੇ ਸੀਗੇ ਉਹਦੇ ਬਾਰੇ ਪਤਾ ਲੱਗਿਆ ਕਿ, ਸੌਰੀ, ਇੱਕ ਮਿੰਟ ਕਰਦਾ ਸ਼ੁਰੂ।
ਕੋਈ ਨਾ, ਕੋਈ ਨਾ, ਉੱਥੋਂ ਲਾ ਮਿੱਟੀ।
ਹਾਂਜੀ, ਤੇ ਮਿੱਟੀ ਦੇ ਚੱਕ ਬਾਰੇ ਪਤਾ ਲੱਗਿਆ ਕਿ ਮਿੱਟੀ ਦੇ ਚੱਕ ਸੀ ਜਿਹੜੇ ਉਹ ਕਿਵੇਂ ਬਣਦੇ ਸੀਗੇ। ਉਹਦੇ ਵਿੱਚ ਆਪਣੇ ਜਿਹੜੇ ਵਾਲ ਹੁੰਦੇ ਨੇ ਨਾ, ਉਹਨਾਂ ਨੂੰ ਵਿੱਚ ਰਲਾਇਆ ਜਾਂਦਾ ਸੀ ਕਿ ਮਿੱਟੀ ਟੁੱਟੇ ਨਾ, ਤੇ ਇਸ ਕਰਕੇ ਉਹ ਜਿਹੜੇ ਚੱਕ ਦੇ ਉੱਤੇ ਭਾਂਡੇ ਬਣਾਏ ਜਾਂਦੇ ਸੀ। ਉਸ ਤੋਂ ਬਾਅਦ ਉਹ ਹੱਥ ਨਾਲ ਚਲਾਇਆ ਜਾਂਦਾ ਸੀਗਾ। ਉਸ ਤੋਂ ਬਾਅਦ ਫਿਰ ਇਹ ਪਤਾ ਲੱਗਿਆ ਕਿ ਰੋਪੜ ਦੇ ਵਿੱਚ ਸਤਲੁਜ ਦਰਿਆ ਹੋਣ ਕਰਕੇ ਮੀਂਹ ਵੀ ਜ਼ਿਆਦਾ ਪੈਂਦਾ ਏ, ਇਸ ਕਰਕੇ ਉਹ ਜਿਹੜਾ ਮਿੱਟੀ ਦਾ ਜਿਹੜਾ ਚੱਕ ਹੁੰਦਾ ਸੀ ਉਹ ਜਲਦੀ ਖੁਰ ਜਾਂਦਾ ਸੀਗਾ ਤੇ ਉਹਨਾਂ ਨੂੰ ਬਾਰ-ਬਾਰ ਇਹਦੇ ਚੀਜ਼ ਦੇ ਉੱਤੇ ਮਤਲਬ ਪ੍ਰੈਕਟਿਸ ਕਰਨੀ ਪੈਂਦੀ ਸੀ, ਦੁਬਾਰਾ ਬਣਾਉਣੇ ਪੈਂਦੇ ਸੀਗੇ ਚੱਕ, ਹਨਾ, ਤਾਂ ਉਹ ਜ਼ਿਆਦਾ ਸਮਾਂ ਉਹਨਾਂ ਦਾ ਇਸ ਚੀਜ਼ 'ਚ ਵੇਸਟ ਹੋ ਜਾਂਦਾ ਸੀ। ਫਿਰ ਉਹਨਾਂ ਨੇ ਪੱਥਰ ਦੇ ਚੱਕ ਬਣਾਉਣੇ ਸ਼ੁਰੂ ਕਰਤੇ। ਪੱਥਰ ਦੇ ਚੱਕ 'ਚ ਇਹ ਹੋ ਗਿਆ ਕਿ ਉਹ ਜ਼ਿਆਦਾ ਹੈਵੀ ਹੁੰਦਾ ਸੀ, ਭਾਰੀ ਹੁੰਦਾ ਸੀ, ਉਹ 80-90 ਕਿਲੋ ਦਾ ਹੁੰਦਾ ਸੀਗਾ। ਫਿਰ ਉਹਨਾਂ ਨੇ ਕੀ ਕੀਤਾ ਕਿ ਵੀ ਜਿਹੜਾ ਉਹਨਾਂ ਦੀ ਬੈਕ ਪੇਨ ਹੋਣ ਲੱਗ ਜਾਂਦੀ ਸੀ, ਕਿਉਂਕਿ ਸਾਰਾ ਦਿਨ ਬੈਠ ਕੇ ਉੱਥੇ ਇੱਕੋ ਥਾਂ ਤੇ, ਕਿਉਂਕਿ ਉਹਨਾਂ ਨੇ ਆਪਣੇ ਪੈਰਾਂ ਭਾਨੇ ਬੈਠਣਾ ਹੁੰਦਾ ਸੀ ਤੇ ਉਹਨੂੰ ਚੱਕ ਨੂੰ ਘੁਮਾਉਣਾ ਹੁੰਦਾ ਸੀ। ਉਹ ਚੱਕ ਭਾਰੀ ਹੋਣ ਕਰਕੇ ਉਹਨਾਂ ਨੂੰ ਡਿਸਕ ਦੀਆਂ ਪ੍ਰੋਬਲਮਸ ਆਉਣ ਲੱਗ ਗਈਆਂ। ਫਿਰ ਇੱਕ ਟਾਈਮ ਇਹੋ ਜਿਹਾ ਆਇਆ ਕਿ ਉਹਨਾਂ ਨੇ ਉਹਨੂੰ ਵੀ ਬਦਲਣ ਬਾਰੇ ਸੋਚਿਆ। ਫਿਰ ਉਹਨਾਂ ਨੇ ਸੀਮੈਂਟ ਦੇ ਚੱਕ ਤੋਂ ਆ ਕੇ ਫਿਰ ਉਹਨਾਂ ਨੇ ਬਿਜਲੀ ਦੇ ਚੱਕ ਲੈਣੇ ਸ਼ੁਰੂ ਕਰਤੇ, ਜਿੱਥੇ ਕਿ ਉਹਨਾਂ ਨੂੰ ਉਹ ਕਿਸੇ ਵੀ ਪੋਜੀਸ਼ਨ 'ਚ ਬੈਠ ਸਕਦੇ ਨੇ, ਚਾਹੇ ਉਹ ਆਪਣੇ ਚੌਂਕੜੀ ਮਾਰ ਕੇ ਬੈਠਣ, ਚਾਹੇ ਉਹ ਕਿਸੇ ਟੇਬਲ 'ਤੇ ਬੈਠ ਜਾਣ, ਹੈ ਨਾ, ਕਿਵੇਂ ਵੀ ਕਰਕੇ ਬੈਠ ਜਾਣ। ਅਤੇ ਦੂਸਰੀ ਚੀਜ਼ ਇਹ ਕਿ ਉਹਨੂੰ ਹੱਥ ਨਾਲ ਨਹੀਂ ਚਲਾਉਣਾ ਪੈਂਦਾ, ਬਸ ਉਹਨਾਂ ਨੇ ਆਪਣੀ ਬਿਜਲੀ ਵਾਲੀ ਸਵਿਚ ਔਨ ਕਰਨੀ ਆ, ਉਹ ਚੱਕ ਨੇ ਆਪਣੇ ਆਪ ਘੁੰਮੀ ਜਾਣਾ ਅਤੇ ਉਹਨਾਂ ਨੇ ਆਪਣੇ ਮਿੱਟੀ ਨੂੰ ਜਿਹੜੀ ਸ਼ੇਪ ਦੇ ਕੇ ਅਲੱਗ-ਅਲੱਗ ਤਰੀਕੇ ਦੇ ਬਰਤਨ ਬਣਾਈ ਜਾਣੇ ਨੇ। ਤਾਂ ਉਹਨਾਂ ਦੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਮਤਲਬ ਕਿ ਉਹਨਾਂ ਨੂੰ ਸੌਖਾ ਹੋਇਆ ਵਾ ਪਹਿਲਾਂ ਵਾਲੇ ਸਮਿਆਂ ਨਾਲੋਂ, ਕਿ ਜਿਹੜੀਆਂ ਉਹਨਾਂ ਨੂੰ ਕੁਛ ਨਾ ਕੁਛ ਪ੍ਰੋਬਲਮਸ ਵੀ ਆਉਂਦੀਆਂ ਸੀ ਅਤੇ ਹੁਣ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਇੱਕ ਚੀਜ਼ ਹੋਰ ਉਹਨਾਂ ਨੇ ਦੱਸੀ ਕਿ ਪਹਿਲਾਂ ਵਾਲੇ ਸਮੇਂ 'ਚ ਇਹ ਹੁੰਦਾ ਸੀ ਕਿ ਅਸੀਂ ਬਾਹਰ ਹੀ ਬੈਠ ਕੇ ਬਣਾ ਸਕਦੇ ਸੀਗੇ, ਪਰ ਹੁਣ ਕੀ ਹੋ ਗਿਆ, ਬਿਜਲੀ ਦਾ ਚੱਕ ਆ, ਉਹ ਕਿਤੇ ਵੀ ਰੱਖ ਕੇ ਬਣਾਇਆ ਜਾ ਸਕਦਾ, ਚਾਹੇ ਉਹਨੂੰ ਬਰਾਂਡੇ 'ਚ ਰੱਖ ਲਓ, ਚਾਹੇ ਕਮਰੇ 'ਚ ਰੱਖ ਲਓ, ਚਾਹੇ ਬਾਹਰ ਰੱਖ ਲਓ। ਤਾਂ ਉਹ ਸਮੇਂ ਦੇ ਅਨੁਸਾਰ ਉਹਨੂੰ ਕਿਤੇ ਵੀ ਚੱਕ ਕੇ ਰੱਖ ਸਕਦੇ ਨੇ, ਜਿਸ ਜਿਸ ਹਿਸਾਬ ਦੀ ਬਾਹਰ ਆਪਣੇ ਮੌਸਮ ਹੈਗਾ ਹੈ।